ਆਮ ਆਦਮੀ ਪਾਰਟੀ ਹੁਣ Bibi paramjit kaur khalra ਨੂੰ ਆਪਣੀ ਪਾਰਟੀ ਸ਼ਾਮਿਲ ਹੋਣ ਲਈ ਸੱਦਾ ਦੇ ਰਹੀ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ। ਸ਼੍ਰੀ ਖਡੂਰ ਸਾਹਿਬ ਤੋਂ Punjab Ekta party ਦੀ ਉਮੀਦਵਾਰ Bibi paramjit kaur khalra ਨੂੰ ਆਪ ਆਗੂ Aman Arora ਨੇ ਆਮ ਆਦਮੀ ਪਾਰਟੀ ਵਿੱਚ ਆਉਣ ਲਈ ਸੱਦਾ ਦਿੱਤਾ ਹੈ। Aman Arora ਮੁਤਾਬਕ Sukhpal Khiara ਬੀਬੀ ਖਾਲੜਾ ਦਾ ਗਲਤ ਇਸਤੇਮਾਲ ਕਰ ਰਹੇ ਨੇ। ਉਹਨਾਂ ਮੁਤਾਬਕ ਖਹਿਰਾ ਬੀਬੀ ਖਾਲੜਾ ਨੂੰ ਸਿਰਫ ਪੈਸੇ ਇਕੱਠੇ ਕਰਨ ਲਈ ਵਰਤ ਰਹੇ ਨੇ, ਇਸ ਲਈ ਉਹ ਲੋਕ ਸਭਾ ਚੋਣਾਂ ਤੋਂ ਬਾਅਦ ਬੀਬੀ ਖਾਲੜਾ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਲਈ ਸੱਦਾ ਦਿੰਦੇ ਨੇ।
ਅਹ ਖਾਲੜਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ as far as human rights is concerned. ਅਸੀਂ ਬੀਬੀ ਖਾਲੜਾ ਜੀ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਸਵਾਲ ਅੱਜ ਇਹ ਖੜਾ ਹੁੰਦਾ ਹੈ ਕਿ ਬੀਬੀ ਖਾਲੜਾ ਜੀ ਜਿਨ੍ਹਾਂ ਅਹ, ਜਿਨ੍ਹਾਂ ਜਿਹੜੇ ਅੱਜ ਲੜਾਈ ਲੜ ਰਹੇ ਨੇ ਔਰ ਜਿਹੜੇ ਉਹਨਾਂ ਦੇ ਨਾਮ ਨੂੰ ਯੂਜ਼ ਜਾਂ ਮਿਸਯੂਜ਼ ਕਰਨਾ ਚਾਹੁੰਦੇ ਨੇ, ਇਹ ਉਸ ਸਮੇਂ ਕਿੱਥੇ ਸੀਗੇ ਜਦੋਂ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਸੀਗੀ? ਜਦੋਂ ਜਸਵੰਤ ਸਿੰਘ ਖਾਲੜਾ ਜੀ ਨੂੰ ਨੂੰ ਅਹ, ਖਤਮ ਕਰ ਦਿੱਤਾ ਗਿਆ, ਉਦੋਂ ਇਹ ਲੋਕ ਜਿਹੜੇ ਅੱਜ ਉਹਨਾਂ ਦਾ ਨਾਮ ਯੂਜ਼ ਕਰਕੇ ਬਾਹਰਲੇ ਮੁਲਕਾਂ ਦੇ ਵਿੱਚੋਂ ਡਾਲਰਾਂ ਜਾਂ ਪਾਉਂਡਾਂ ਦੀ ਸਪੋਰਟ ਲੈਣਾ ਚਾਹੁੰਦੇ ਨੇ, ਉਦੋਂ ਲੋਕ ਕਿਸ ਪਾਰਟੀ ਦੇ ਵਿੱਚ ਸੀਗੇ? ਉਸੇ ਪਾਰਟੀ ਦੇ ਵਿੱਚ ਸੀਗੇ ਜਿਹੜੀ ਕਿ ਪਾਰਟੀ ਦੇ ਵਿੱਚ ਜਿਹੜੀ ਪਾਰਟੀ ਉਦੋਂ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਸੀਗੀ। So what I what I what I mean to say is what I mean to say is ਕਿ ਅਹ, ਅਸੀਂ ਖਾਲੜਾ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਹਾਂ, ਸਾਡੇ ਮਨ ਦੇ ਵਿੱਚ ਉਸ ਪਰਿਵਾਰ ਦਾ ਬਹੁਤ ਸਤਿਕਾਰ ਹੈ। ਅਸੀਂ ਵੀ ਅਸੀਂ ਵੀ ਉਸੇ ਤਰ੍ਹਾਂ ਦਾ ਨਿਜ਼ਾਮ ਹੈ ਜਿਹੜਾ ਪੰਜਾਬ ਦੇ ਵਿੱਚ ਐਸਟੈਬਲਿਸ਼ ਕਰਨਾ ਚਾਹੁੰਦੇ ਹਾਂ, ਜਿੱਥੇ ਕਿਸੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਨਾ ਹੋਵੇ। So after the elections we welcome Bibi Khalra to join us, the, the movement that uh, Arvind Kejriwal has initiated, ਜਿੱਥੇ ਲਾਅ ਆਫ ਲੈਂਡ ਹੈ ਉਹ ਪ੍ਰਵੇਲ ਹੋਵੇ ਔਰ ਹਰ ਦਬੇ ਕੁਚਲੇ ਦੀ ਆਵਾਜ਼ ਹੈ ਜਿਹੜੀ ਉਹ ਸੁਣੀ ਜਾਵੇ।
ਜ਼ਿਕਰਯੋਗ ਹੈ ਕਿ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਬੀਬੀ ਖਾਲੜਾ ਖਿਲਾਫ ਮਨਜਿੰਦਰ ਸਿੰਘ ਸਿੱਧੂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਅਜਿਹੇ 'ਚ ਆਪ ਵੱਲੋਂ ਬੀਬੀ ਖਾਲੜਾ ਨੂੰ ਸੱਦਾ ਕਿਤੇ ਆਪ ਉਮੀਦਵਾਰ ਦੀ ਹਾਰ ਦੇ ਸੰਕੇਤ ਤਾਂ ਨਹੀਂ? ਕਿਤੇ ਅਜਿਹਾ ਤਾਂ ਨਹੀਂ ਕਿ ਆਮ ਆਦਮੀ ਪਾਰਟੀ ਆਪਣੀ ਬੇੜੀ ਬੰਨੇ ਲਾਉਣ ਲਈ ਬੀਬੀ ਖਾਲੜਾ ਦਾ ਸਹਾਰਾ ਲੈਣਾ ਚਾਹੁੰਦੀ ਹੋਵੇ? ਦੇਖਣਾ ਲਾਜ਼ਮੀ ਹੋਵੇਗਾ। Bureau report, Punjabi Lok Channel.